ਸਤਾਈ ਦਸੰਬਰ ਸੜੋਆ ਦੀ ਕਾਂਗਰਸ ਪਾਰਟੀ ਦੀ ਮਹੀਨਾਵਾਰ ਬੈਠਕ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਦੀ ਅਗਵਾਈ ਦੇ ਵਿੱਚ ਪਿੰਡ ਕਟਵਾਰਾ ਕਲਾਂ ਵਿਖੇ ਹੋਈ। ਇਸ ਮੌਕੇ ਪਹੁੰਚੇ ਕਾਂਗਰਸ ਪਾਰਟੀ ਦੇ ਨੇਤਾ ਸਾਬਕਾ ਵਿਧਾਇਕ ਬਲਾਚੌਰ ਦਰਸ਼ਨ ਲਾਲ ਮੰਗੂਪੁਰ ਨੇ ਕਿਹਾ, ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਚੋਣ ਮੁਹਿੰਮ ਵਿੱਚ ਝੂਠੇ ਵਾਅਦਿਆਂ ਦੇ ਨਾਲ ਲੋਕਾਂ ਨੂੰ ਕੁਝ ਨਹੀਂ ਦਿੱਤਾ। ਉਹਨਾਂ ਨੇ ਮੌਜੂਦਾ ਸਰਕਾਰ ਦੀਆਂ ਸੂਬੇ ਵਿੱਚ ਮਾੜੀ ਨੀਤੀ ਦੇ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਤੇ ਪਾਰਟੀ ਦੇ ਕਈ ਪਰਿਵਾਰ ਕਾਂਗਰਸ ਵਿੱਚ ਸ਼ਾਮਲ ਹੋਏ ਹਨ। ਉਹਨਾਂ ਨੇ ਕਿਹਾ ਕਿ ਸੂਬੇ ਵਿੱਚ ਹੋਣ ਜਾ ਰਹੀਆਂ ਨਗਰ ਕੌਂਸਲ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ, ਸਰਪੰਚੀ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਆਪਣੀ ਪਾਰਟੀ ਨੂੰ ਪਿੰਡ-ਪਿੰਡ ਵਿੱਚ ਮਜ਼ਬੂਤ ਕਰਨ ਦੇ ਲਈ ਜਲਦ ਤੋਂ ਜਲਦ ਬੂਥ ਕਮੇਟੀਆਂ ਦਾ ਗਠਨ ਕਰੇਗੀ, ਜਿਸ ਦੇ ਨਾਲ ਪਾਰਟੀ ਨੂੰ ਵੱਧ ਤੋਂ ਵੱਧ ਮਜ਼ਬੂਤ ਕੀਤਾ ਜਾਵੇਗਾ। ਮੰਗੂਪੁਰ ਨੇ ਕਿਹਾ ਕਿ ਮੌਜੂਦਾ ਸਰਕਾਰ ਦੇ ਬੀਤੇ ਕਾਰਜਕਾਲ ਤੋਂ ਸੂਬੇ ਦੇ ਲੋਕ ਦੁਖੀ ਹੋ ਚੁੱਕੇ ਹਨ। ਕਾਂਗਰਸ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ, ਉਹ ਆਪਣੇ ਵਰਕਰ ਦਾ ਹਮੇਸ਼ਾ ਮਾਣ ਸਤਿਕਾਰ ਕਰਦੀ ਹੈ।
ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, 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 ਜਿੰਦਾਬਾਦ।
ਕਾਂਗਰਸ ਪਾਰਟੀ ਦਰਸ਼ਨ ਮੰਗੂਪੁਰ ਅਜੇ ਕੁਮਾਰ ਮੰਗੂਪੁਰ
ਬਲਾਕ ਮੀਟਿੰਗ ਕਰਦੇ ਔਰ ਸੜੋਏ ਵਿੱਚ ਜਾਂ ਬਲਾਚੌਰ ਵਿੱਚ ਮੰਨਿਆ ਜਾਵੇ ਕਿ ਕਾਂਗਰਸ ਪਾਰਟੀ ਦੀ ਅਗਰ ਰੀੜ੍ਹ ਦੀ ਹੱਡੀ ਹੈ ਨਾ, ਤਾਂ ਉਹ ਕਟਵਾਰਾ ਪਿੰਡ ਹੈ ਤੇ ਆਹ ਘਰ ਹੈ, ਓਂਕਾਰ ਸਰਪੰਚ ਜੀ ਦਾ ਘਰ ਹੈ। ਉੱਥੇ ਹੀ ਸ਼ੁਰੂਆਤ ਹੁੰਦੀ ਹੈ ਜਦ ਵੀ ਕਾਂਗਰਸ ਦਾ ਸਮਾਂ ਚੰਗਾ ਹੋਇਆ। ਤੇ ਅੱਜ ਦੇ ਦਿਨ ਤੁਸੀਂ ਦੇਖਿਆ ਹੋਣਾ ਕਿ ਹੈ ਤਾਂ ਬਲਾਕ ਦੀ ਮੀਟਿੰਗ ਸੀ, ਪਰ ਐਂ ਲੱਗਿਆ ਜਿੱਦਾਂ ਰੈਲੀ ਦਾ ਰੂਪ ਇਹਨਾਂ ਨੇ ਧਾਰਨ ਕਰ ਲਿਆ। ਤੇ ਬਲਾਕ ਦੀ ਸਾਡੀ ਮੀਟਿੰਗ ਸੀ, ਉਹਦੇ ਵਿੱਚ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ ਉਹਨਾਂ ਬਾਰੇ ਡਿਸਕਸ਼ਨ ਕੀਤੀ ਔਰ ਲੋਕਾਂ ਵਿੱਚ ਵਿਚਾਰ ਜਾਣੇ ਕਿੱਦਾਂ ਕਿੱਦਾਂ ਇਨ ਫਿਊਚਰ ਸਾਨੂੰ ਕਰਨਾ ਚਾਹੀਦਾ, ਕਿਤੇ ਕੋਈ ਕਮੀ ਪੇਸ਼ੀ ਹੈ ਜਾਂ ਮੌਜੂਦਾ ਸਰਕਾਰ ਕਿਤੇ ਕੁਝ ਗਲਤ ਕਰਦੀ ਪਈ ਹੈ, ਉਹਦੀ ਆਵਾਜ਼ ਆਪਾਂ ਕਿੱਦਾਂ ਬੁਲੰਦ ਕਰਨੀ ਔਰ ਪੂਰੇ ਸਾਲ ਦੀ ਕਾਂਗਰਸ ਪਾਰਟੀ ਨੇ ਸਮੀਖਿਆ ਕੀਤੀ।
ਤੁਸੀਂ ਅੱਜ ਯੂਥ ਵੀ ਜੋੜਿਆ ਹੈਗਾ ਜੀ ਨਾਲ, ਤੇ ਨਾਲ ਹੁਣ ਅੱਗੇ ਪੰਚਾਇਤੀ ਇਲੈਕਸ਼ਨਾਂ ਦਾ ਵੀ ਸ਼ਾਇਦ ਐਲਾਨ ਹੋ ਜਵੇ ਜਿਸ ਹਿਸਾਬ ਨਾਲ ਚੱਲ ਰਿਹਾ, ਤਿਆਰੀ ਕਿੱਦਾਂ ਹੈ ਜੀ ਪਾਰਟੀ ਦੀ?
ਮੋਦੀ ਸਾਹਿਬ, ਯੂਥ ਦੀ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਆ, ਯੂਥ ਭਗਵੰਤ ਮਾਨ ਦੇ ਮਗਰ ਲੱਗ ਕੇ ਕਿਤੇ ਨਾ ਕਿਤੇ ਅੱਜ ਦੇ ਦਿਨ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ ਪਿਆ। ਤੇ ਆਹ ਤਾਂ ਸ਼ੁਰੂਆਤ ਹੋਈ ਆ, ਅੱਜ ਕੁਝ ਵੀਹ ਪੱਚੀ ਬੱਚਿਆਂ ਨੇ ਸਾਨੂੰ ਕਟਵਾਰੇ ਦੇ ਨੇ ਜੁਆਇਨ ਕੀਤਾ। ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਸੁਨਾਮੀ ਚੱਲੂਗੀ। ਜਿੰਨਾ ਯੂਥ ਹੈਗਾ ਪੂਰੇ ਬਲਾਚੌਰ ਦਾ ਨਹੀਂ, ਮੈਂ ਤੁਹਾਨੂੰ ਯਕੀਨ ਦਵਾਉਂਦਾ ਪੂਰਾ ਪੰਜਾਬ ਦਾ ਕਾਂਗਰਸ ਪਾਰਟੀ ਨਾਲ ਜੁੜੂੰਗਾ ਔਰ ਕਾਂਗਰਸ ਪਾਰਟੀ ਨੂੰ ਦੁਬਾਰਾ ਤੇ ਲੈ ਕੇ ਆਉਂਗਾ, ਕਿਉਂਕਿ ਕਾਂਗਰਸ ਦੀਆਂ ਨੀਤੀਆਂ ਸੱਚੀਆਂ ਸੁੱਚੀਆਂ ਔਰ ਜਿਹੜੀ ਗੱਲ ਹੈ ਸਾਹਮਣੇ ਕਰਨ ਵਾਲੀ।